ਲਓ ਜੀ, ਨੌਜਵਾਨ ਨਾਲ ਤੁਹਾਡੀ ਗੱਲਬਾਤ ਕਰਾ ਰਹੇ ਹਾਂ। ਇਹ ਪਟਿਆਲੇ ਜ਼ਿਲ੍ਹੇ ਚੋਂ ਆਇਆ, ਨਾਲ ਇਸ ਦਾ ਇੱਕ ਛੋਟਾ ਜਿਹਾ 10 ਕੁ ਸਾਲ ਦਾ ਭੁਜੰਗੀ ਹੈ। ਇਹਦੇ ਮੋਟਰਸਾਈਕਲ ਦੇ ਉੱਤੇ, ਆਹ ਇਹਦਾ ਮੋਟਰਸਾਈਕਲ ਹੈ PB 11 DG 6411। ਇਹਦੇ ਮੋਟਰਸਾਈਕਲ ਦੇ ਉੱਤੇ ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਲੱਗੀ ਹੋਈ ਹੈ ਤੇ ਅਨੰਦਪੁਰ ਸਾਹਿਬ ਹੋ ਕੇ ਇਹਨੇ ਹਿਮਾਚਲ ਜਾਣਾ ਹੈ। ਛੋਟੇ ਵੀਰ, ਕੀ ਨਾਮ ਆ ਤੇਰਾ?
ਮਨਜੀਤ ਸਿੰਘ ਜੀ।
ਮਲਕੀਤ ਸਿੰਘ ਆ?
ਮਨਜੀਤ ਸਿੰਘ ਜੀ।
ਬਲਜੀਤ ਸਿੰਘ।
ਮਨਜੀਤ ਸਿੰਘ।
ਮਨਜੀਤ ਸਿੰਘ। ਤੇ ਇਹ ਤੇਰਾ ਬੇਟਾ ਹੈ?
ਹਾਂਜੀ।
ਤੇ ਇਹਦਾ ਕੀ ਨਾਮ ਹੈ?
ਜਸ਼ਨ ਸਿੰਘ ਜੀ।
ਜਸ਼ਨ ਸਿੰਘ। ਮਨਜੀਤ ਸਿੰਘ, ਕਿਹੜੇ ਪਿੰਡੋਂ ਆਏ ਹੋ ਬਾਈ?
ਰੋੜੇ ਵਾਲੇ ਤੋਂ ਜੀ।
ਪਟਿਆਲਾ ਜ਼ਿਲ੍ਹਾ?
ਜ਼ਿਲ੍ਹਾ ਪਟਿਆਲਾ, ਪਿੰਡ ਰੋੜੇ ਵਾਲੇ।
ਅੱਛਾ, ਤੁਸੀਂ ਫਿਰ ਅਨੰਦਪੁਰ ਸਾਹਿਬ ਹੋ ਕੇ ਫਿਰ ਹਿਮਾਚਲ ਜਾਣਾ ਹੈ?
ਹਾਂਜੀ।
ਤੇ ਹਿਮਾਚਲ ਦੇ ਵਿੱਚ ਤਾਂ ਸਾਨੂੰ ਪਤਾ ਲੱਗਿਆ ਬਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਜਿਹਦੀ ਗੱਡੀ ਦੇ ਉੱਤੇ ਲੱਗੀ ਹੋਈ ਹੈ, ਉਹਦੀ ਮਾਰ ਕੁੱਟ ਬਹੁਤ ਕਰਦੇ ਨੇ। ਜੇ ਤੇਰੇ ਨਾਲ ਇਹੋ ਜਿਹਾ ਵਿਹਾਰ ਕਰਿਆ ਕੋਈ ਉਹਨਾਂ ਨੇ ਫੇਰ?
ਬਹੁਤ ਦੇਖਣਗੇ ਬਾਬਾ ਜੀ ਆਪੇ ਹੀ।
ਅੱਛਾ।
ਹਾਂਜੀ, ਹਾਂ ਜੀ।
ਚੜ੍ਹਦੀ ਕਲਾ ਨਾਲ ਜਾਓਗੇ ਇਸੇ ਤਰ੍ਹਾਂ?
ਚੜ੍ਹਦੀ ਕਲਾ ਨਾਲ ਇਸੇ ਤਰ੍ਹਾਂ ਜਾਵਾਂਗੇ ਜੀ।
ਠੀਕ ਹੈ। ਤੇ ਮੁੜਦੇ ਹੋਏ ਫਿਰ ਆਓਗੇ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਕੇ?
ਹਾਂਜੀ।
ਹੈਂ ਜੀ। ਤੇ ਇਹ ਜੀ ਸਾਡੇ ਨਾਲ ਫਤਿਹਗੜ੍ਹ ਸਾਹਿਬ ਖੜ੍ਹੇ ਨੇ, ਭਾਈ ਮਨਜੀਤ ਸਿੰਘ ਪਟਿਆਲੇ ਤੋਂ ਆਏ ਸੀ ਤੇ ਇੱਥੇ ਆ ਇੱਕ ਸਿੱਖ ਲਿਟਰੇਚਰ ਦੀ ਦੁਕਾਨ ਹੈ। ਬਾਬਾ ਜੀ ਖੜ੍ਹੇ ਨੇ ਸਾਡੇ ਸਾਹਮਣੇ, ਇਹਨਾਂ ਦੇ ਕੋਲੋਂ ਇਹਨੇ ਨਿਸ਼ਾਨ ਸਾਹਿਬ ਖਰੀਦਿਆ ਸੀ ਤੇ ਬਾਬਾ ਜੀ ਇਸ ਨੌਜਵਾਨ ਦੇ ਮੋਟਰਸਾਈਕਲ ਦੇ ਉੱਤੇ ਇਹ ਨਿਸ਼ਾਨ ਸਾਹਿਬ ਬੰਨ੍ਹ ਰਹੇ ਸੀ ਤੇ ਬੜਾ ਉਤਸ਼ਾਹ ਦੇ ਨਾਲ ਚੱਲਿਆ ਇਹ ਨੌਜਵਾਨ। ਤੇ ਇਹ 100 ਰੁਪਈਏ ਦੇ ਵਿੱਚ ਇਹਨੇ ਆ ਬਾਬਾ ਜੀ ਤੋਂ ਨਿਸ਼ਾਨ ਸਾਹਿਬ ਖਰੀਦਿਆ। ਤੇ ਮਨਜੀਤ ਸਿੰਘ, ਕੀ ਕੰਮ ਕਰਦੇ ਹੋ ਬੇਟਾ?
ਲੇਬਰ ਦਾ ਕੰਮ ਕਰਦੇ ਹਾਂ ਜੀ।
ਲੇਬਰ ਦਾ ਕੰਮ ਕਰਦੇ ਆ।
ਹਾਂਜੀ।
ਸ਼ਾਬਾਸ਼। ਤੇ ਕਾਹਦੀ ਲੇਬਰ ਕਰਦੇ ਹੋ ਤੁਸੀਂ?
ਗੱਡੀਆਂ ਉਤਾਰਦੇ, ਸੀਮਿੰਟ ਦੀਆਂ ਜੀ।
ਅੱਛਾ, ਹਾਂ, ਗੱਡੀਆਂ ਲੋਡਿੰਗ ਕਰਦੇ ਹੋ, ਹੈਂ?
ਉਤਾਰਦੇ ਹਾਂ ਜੀ।
ਅੱਛਾ, ਉਤਾਰਦੇ ਹੋ ਤੁਸੀਂ। ਠੀਕ ਹੈ। ਤੇ ਬਹੁਤ ਖੁਸ਼ੀ ਹੋਈ ਤੈਨੂੰ ਦੇਖ ਕੇ, ਮੈਂ ਇਸ ਗੱਲ ਕਰਕੇ ਤੈਨੂੰ ਦੇਖ ਕੇ ਰੁਕ ਗਿਆ ਸੀ। ਤੇ ਹੁਣ ਗੱਲ ਇਹ ਹੈ ਬਈ ਸਿਰ ਢੱਕ ਕੇ ਰੱਖੀਂ, ਤੈਨੂੰ ਰਸਤੇ ਦੇ ਵਿੱਚ ਸੰਤਾਂ ਦੀ ਫੋਟੋ ਦੇਖ ਕੇ ਤੈਨੂੰ ਸਤਿਕਾਰ ਬਹੁਤ ਮਿਲਣਾ, ਪਹਿਲਾਂ ਵਾਲੇ ਸਰੂਪ ਦੇ ਵਿੱਚ ਨਾ ਰਹੀਂ। ਠੀਕ ਹੈ, ਕੋਸ਼ਿਸ਼ ਕਰੀਂ ਆਪਣੇ ਭੁਜੰਗੀ ਦੇ ਵੀ, ਜਸ਼ਨ ਸਿੰਘ ਦੇ ਵੀ ਕੇਸ ਰਖਾਈਂ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।